ਚੱਲ ਆ ਵੀ ਚੰਗਾ ਹੋਇਆ ਮਾਲਕ ਨੇ ਕੰਮ ਦੇਤਾ ਹੈ, ਓਵਰ ਟਾਈਮ ਲੱਗ ਜੂਗਾ ਤੇ ਚਾਰ ਪੈਸੇ ਬਣ ਜਾਣਗੇ, ਸਰ ਜੂਗਾ ਵਿਆਹ ਦਾ। ਦਲਜੀਤ।
ਹਾਂਜੀ।
ਆ ਗੱਲ ਸੁਣੀ, ਆ ਛੇਤੀ ਕਰ, ਫੁਲਕੇ ਦੋ ਨਾ, ਮੈਂ ਟਿਫਨ 'ਚ ਬੰਨ੍ਹ ਦੇ।
ਤੁਸੀਂ ਕਿੱਥੇ ਚੱਲੇ ਹੋ?
ਉਹ ਮੈਂ ਕੰਮ ਹੀ ਚੱਲਿਆ, ਓਵਰ ਟਾਈਮ ਮੈਂ ਲਾਉਣਾ ਅੱਜ।
ਕਿਉਂ, ਤੁਸੀਂ ਤੇ ਕੱਲ ਜਾਣਾ ਸੀ।
ਉਹ ਮੈਂ ਓਵਰ ਟਾਈਮ ਲਾਉਣਾ ਵਾ, ਤੂੰ ਟਿਫਨ ਪੈਕ ਕਰ ਦੇ ਮੇਰਾ ਛੇਤੀ।
ਚੱਲ ਮੈਂ ਕਰ ਦਿੰਦੀ।
ਆਹੋ।
ਚੱਲ ਟਿਫਨ ਤੇ ਪੈਕ ਕਰਤਾ ਹੁਣ ਮੈਂ। ਪਤਾ ਨਹੀਂ ਅੱਜ ਕਿਉਂ ਚੱਲ ਚੱਲੇ, ਜਾਣਾ ਤੇ ਕੱਲ ਹੀਗਾ।
ਦਲਜੀਤ।
ਹਾਂਜੀ।
ਹੋ ਗਈ ਰੋਟੀ ਪੈਕ?
ਹਾਂਜੀ ਹਾਂਜੀ, ਹੋ ਗਈ।
ਲਿਆ ਫੜਾ ਦੇ। ਅੱਛਾ, ਉਹ ਕੋਈ ਗੱਲ ਨਹੀਂ ਗੀ, ਤੂੰ ਇਦਾਂ ਕਰੀ, ਮੈਂ ਕੱਲ ਸ਼ਾਮ ਨੂੰ ਆਉਣਾ ਹੁਣ, ਠੀਕ ਆ?
ਮੈਨੂੰ ਸਮਝ ਨਹੀਂ ਆਉਣ ਡਈ, ਜਾਣਾ ਤੇ ਤੁਸੀਂ ਕੱਲ ਹੀ, ਅੱਜ ਕਿਉਂ ਚੱਲ ਚੱਲੇ ਹੋ? ਹਾਂਜੀ। ਠੀਕ ਹੈ, ਠੀਕ।
ਆਹੋ, ਕੱਲ ਸਵੇਰ ਨੂੰ ਸ਼ਿਫਟ ਵੀ ਲਾ ਕੇ ਫਿਰ ਆਉਂਗਾ।
ਚਲੋ ਠੀਕ ਆ।
ਹਾਂ, ਚੰਗਾ ਫਿਰ।
ਚੰਗਾ।
ਉਹ ਕਿੱਧਰ ਚੱਲ ਪਿਆ ਤੂੰ?
ਉਹ ਡੈਡੀ, ਡਿਊਟੀ ਚੱਲਿਆ ਸੀ।
ਉਹ ਡੱਬਾ ਫੜਿਆ ਰੋਟੀ ਵਾਲਾ, ਕੀ ਗੱਲ ਹੋਈ ਆ?
ਉਹ ਓਵਰ ਟਾਈਮ ਮੈਂ ਲਾ ਲੈਂਦੇ ਆ।
ਉਹ ਯਾਰ, ਓਵਰ ਟਾਈਮ ਦੀ ਕਾਹਦੀ ਜ਼ਰੂਰਤ ਪੈ ਗਈ ਆ?
ਉਹ ਚੱਲ ਬਾਪੂ, ਹੁਣ ਖਰਚੇ ਵੱਧ ਗਏ ਤੇ ਚੱਲ ਮੈਂ ਜਿਹੜਾ ਮਿਲ ਗਿਆ ਉਹੀ ਚੰਗਾ ਵਾ। ਤੇ ਕੱਲ ਸ਼ਾਮਾਂ ਨੂੰ ਆ ਜਾਊਂਗਾ, ਕੋਈ ਨਾ। ਕੱਲ ਸਵੇਰ ਵਾਲੀ ਸ਼ਿਫਟ, ਡਬਲ ਸ਼ਿਫਟ ਲੱਗ ਜੂ।
ਉਹ ਮੈਂ ਯਾਰ, ਮੈਂ ਕਹਿੰਦਾ ਯਾਰ ਤੂੰ ਕਹਿਣਾ ਮੈਂ ਓਵਰ ਟਾਈਮ ਮੈਨੂੰ ਚਾਹੀਦਾ, ਮੇਰੇ ਘਰ ਦਾ ਕੰਮ ਬਥੇਰਾ ਹੁੰਦਾ ਵਾ।
ਉਹ ਨਹੀਂ, ਮੈਂ ਆਪ ਹੀ ਮੰਗਿਆ ਸੀ, ਆਪ ਹੀ ਮੰਗਿਆ ਸੀ।
ਹੈਂ?
ਚਲੋ ਕੋਈ ਨਾ, ਮਿਲਦੇ ਆ ਕੱਲ ਨੂੰ।
ਚੱਲ ਠੀਕ ਆ ਫਿਰ, ਚੱਲ ਠੀਕ ਆ। ਯਾਰ ਇਹ ਕੀ ਬਣਿਆ, ਇਹ ਤੇ ਕਦੇ ਉਤਰਾ ਹੀ ਕਿਤੇ ਗਿਆ ਹੈ। ਇਹ ਨਵਾਂ ਦਿਨ ਓਵਰ ਟਾਈਮ ਵਾਲਾ ਕਿੱਥੋਂ ਚੜ ਗਿਆ ਵਾ? ਚੱਲ ਕੋਈ ਨਹੀਂ, ਵੇਹਨਾ ਘਰ।
ਵਰਦੀ ਪਾਈ ਆ ਤੇ ਚੁੱਪ ਕਰਕੇ ਬਾਹਰ ਨਿਕਲ ਗਿਆ ਵਾ। ਨਾ ਮੈਨੂੰ ਕੋਈ ਪੁੱਛਣ ਦੀ ਲੋੜ ਆ ਤੇ ਨਾ ਕੋਈ ਦੱਸਣ ਦੀ ਲੋੜ ਵਾ। ਆਹੋ, ਕੀ ਲੋੜ ਆ? ਹੁਣ ਤੇ ਰੋਟੀਆਂ ਪੱਕੀਆਂ ਪਕਾਈਆਂ ਮਿਲਣ ਡੈ ਪਈਆਂ ਇਹਨੂੰ, ਹੁਣ ਮਾਂ ਦੀ ਲੋੜ ਕਾਹਦੀ ਆ? ਮੈਨੂੰ ਤਾਂ ਨਾ ਪ੍ਰਭ ਇੱਕ ਗੱਲ ਸੱਚੀ ਕਹਿ ਕੇ ਗਈ ਆ ਵੀ ਇਹ ਹੱਥੋਂ ਨਿਕਲਣਾ ਤੇਰਿਓਂ, ਤੇ ਵਾਕਈ ਇਹ ਮੇਰੇ ਹੱਥੋਂ ਨਿਕਲਦਾ ਜਾਣ ਡਿਆ ਵਾ ਹੁਣ।
ਉਹ ਕੌਣ ਹੱਥੋਂ ਨਿਕਲ ਗਿਆ ਵਾ?
ਹੱਥੋਂ ਕਹਿੰਦੇ ਨਿਕਲਣਾ, ਤੁਹਾਡਾ ਲਾਡਲਾ ਜਿਹੜਾ ਆਪਣੀਆਂ ਮਰਜ਼ੀਆਂ ਕਰਨ ਡਿਆ ਪਿਆ ਵਾ।
ਹੈਂ? ਆਹੋ। ਮੇਰੀ ਗੱਲ ਸੁਣ, ਨਾਲੇ ਕਿੱਧਰ ਗਿਆ ਉਹ? ਡੱਬਾ ਫੜਿਆ ਹੱਥ ਰੋਟੀ ਵਾਲਾ ਉਹਨੇ।
ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸ ਕੇ ਗਿਆ ਵਾ।
ਕਹਿਣ ਡਿਆ, ਕਹਿੰਦਾ ਓਵਰ ਟਾਈਮ ਚਾਲੂ ਹੋ ਗਿਆ ਵਾ ਇਹ।
ਓਵਰ ਟਾਈਮ?
ਆਹੋ।
ਅੱਛਾ, ਹੁਣ ਓਵਰ ਟਾਈਮ ਲਾਉਣ ਲੱਗਾ ਵਾ?
ਹੋਰ।
ਤੇ ਮੈਨੂੰ ਕਿਹੜਾ ਦੱਸ ਕੇ ਗਿਆ ਵਾ?
ਨਾ ਅੱਜ ਮੋਟਰਸਾਈਕਲ ਹੀ ਖੜਿਆ ਵਾ, ਕਹਿੰਦਾ ਕਿਸੇ ਦੇ ਮਗਰ ਬਹਿ ਕੇ ਚੱਲਿਆ ਮੈਂ।
ਪਤਾ ਨਹੀਂ, ਆਪਣੀਆਂ ਹੀ ਮਰਜ਼ੀਆਂ ਕਰਦਾ ਫਿਰਦਾ ਵਾ। ਮੈਨੂੰ ਤਾਂ ਡਰ ਲੱਗਦਾ ਵਾ ਵੀ ਸਾਡਾ ਪੁੱਤ ਸਾਡੇ ਹੱਥੋਂ ਨਿਕਲ ਜਾਣਾ ਵਾ। ਆਹ ਜਿਹੜੀ ਨਵੀਂ ਵਿਆਹੀ ਆਈ ਆ ਨਾ, ਇਹਦੇ ਪੁਆੜੇ ਪਾਏ ਆ ਸਾਰੇ।
ਉਹ ਯਾਰ ਮੇਰੀ ਗੱਲ ਸੁਣ ਲਾ, ਤੂੰ ਹੁਣ ਨਾ ਇੱਕੋ ਗੱਲ ਹੀ ਫੜੀ ਆ। ਹੁਣ ਜੋ ਹੋ ਗਿਆ ਵਾ ਨਾ, ਉੱਤੇ ਮਿੱਟੀ ਪਾ ਤੇ ਆਉਣ ਵਾਲੇ ਸਮੇਂ ਵੱਲ ਵੇਖ।
ਉੱਤੇ ਕਿੱਦਾਂ ਮਿੱਟੀ ਪਾ ਦਾਂ ਮੈਂ? ਅੱਜ ਨਵੀਂ ਤਾਜੀ ਗੱਲ ਸੁਣ ਲਓ।
ਹੈਂ?
ਇਹਦੇ ਭਰਾ ਦਾ ਆਇਆ ਫੋਨ ਤੇ ਕਿਤੇ ਤਾਏ ਦੇ ਪੁੱਤ ਦਾ ਵਿਆਹ ਆ ਗਿਆ ਵਾ।
ਆਹੋ। ਅੱਛਾ।
ਤੇ ਮੈਨੂੰ ਨੀ ਦੱਸਿਆ, ਤੇ ਜਾ ਕੇ ਸਨੀ ਨੂੰ ਕਹਿੰਦੀ ਮੈਨੂੰ ਸੂਟ ਬਣਾ ਕੇ ਦਿਓ ਤੇ ਨਾਲੇ ਉਹਨਾਂ ਨੂੰ ਕੱਪੜੇ ਲੈ ਕੇ ਦਿਓ। ਇਹ ਭਲਾ ਗੱਲਾਂ ਬਣਦੀਆਂ ਵਾ? ਮੈਂ ਵੀ ਸੱਸ ਮਾਂ ਵਾਂ, ਜੇ ਚੰਗੀ ਹੁੰਦੀ ਤੇ ਮੇਰੇ ਕੋਲ ਆਉਂਦੀ। ਮੈਨੂੰ ਕਹਿੰਦੀ ਮੰਮੀ ਵਿਆਹ ਆਇਆ ਇਦਾਂ ਕਰਕੇ ਤੇ ਮੈਨੂੰ ਕੱਪੜੇ ਚਾਹੀਦੇ ਆ। ਨਾ ਮੈਂ ਕਿਹੜੀ ਡਾਂਗ ਮਾਰ ਦੇਣ ਲੱਗੀ ਸੀ? ਐਡੀ ਮਾੜੀ ਤੇ ਨਹੀਂ ਮੈਂ ਜਿੱਡੀ ਮਾੜੀ ਮੈਨੂੰ ਬਣਾਤਾ ਵਾ।
ਉਹ ਚੱਲ ਯਾਰ, ਨਵੇਂ ਸ਼ਵੇਂ ਨੂੰ ਜਾਣਦੇ ਵਿਆਹ ਇੱਕ ਅੱਧਾ, ਕੋਈ ਗੱਲ ਨਹੀਂ, ਕਿ ਬਾਕੀ ਜਦੋਂ ਸਿਆਣੇ ਹੋ ਗਏ ਨਾ, ਮੁੜ ਕੇ ਆਪੇ ਹਟ ਜਾਣਾ ਵਾ।
ਇਹਨੇ ਨਹੀਂ ਹਟਣਾ ਹੁਟਣਾ, ਇਹਨੇ ਸਭ ਕੁਝ ਹੂੰਝ ਕੇ ਪਿੱਛੇ ਢੋ ਦੇਣਾ ਆਪਣੇ। ਮੈਨੂੰ ਪਤਾ ਵੇ ਇਹਦਾ ਕੀ ਕਰਨਾ ਚਾਹੁੰਦੀ ਆ ਇਹ।
ਉਹ ਯਾਰ ਤੂੰ ਫੇਰ ਜਨਾਨੀ ਵਾਲੀਆਂ ਗੱਲਾਂ ਕਰੀ ਜਾਂਦੀ ਹੁੰਦੀ ਆ। ਜੇ ਮਾੜਾ ਪਤਲਾ ਘਰ ਵਸ ਗਿਆ ਵਾ, ਉਹਨੂੰ ਹੁਣ ਕਿੱਥੇ ਘਲਾਉਣਾ ਈ ਓ?
ਮੈਨੂੰ ਨਹੀਂ ਸਮਝ ਆਉਂਦੀ ਕਿੱਥੇ ਘਲਾਉਣਾ ਵਾ।
ਇੱਕ ਤੇ ਸਾਡੇ ਮੁੰਡੇ ਨੇ ਆਪਣੀ ਮਰਜ਼ੀ ਕੀਤੀ ਆ, ਠੀਕ ਨਹੀਂ? ਅਸੀਂ ਵਿੱਚ ਦਖਲਅੰਦਾਜ਼ੀ ਕਰਦੇ ਚੰਗੇ ਲੱਗਦੇ ਹੁਣ?
ਕਿਉਂ ਨਹੀਂ ਕਰਦੇ ਚੰਗੇ ਲੱਗਦੇ? ਮੈਂ ਤਾਂ ਦਖਲਅੰਦਾਜ਼ੀਆਂ ਪੂਰੀਆਂ ਕਰੂੰਗੀ।
ਤੂੰ ਆਪਣੇ ਵੱਖਰੇ ਗੰਢੇ ਲੂਹੀ ਜਾਂਦੀ ਆ, ਉਹ ਦੋਵੇਂ ਜੀ ਚੰਗੇ ਭਲੇ ਆ।
ਚੰਗੇ ਭਲੇ ਆਇਆ ਸੀ ਮੇਰੇ ਵੱਲ, ਮੰਮੀ ਉਹਨੂੰ ਨਾ ਕੱਪੜੇ ਬਣਾ ਕੇ ਦੇ, ਤੇ ਮੈਂ ਕਿਹਾ ਵੀ ਨਾ ਮੈਂ ਬਣਾਵਾਂ ਅੱਜ ਤੇ ਨਾ ਬਣਾਵਾਂ ਕੱਲ, ਠੀਕ ਆ ਨਾ? ਆਪਣੀਆਂ ਜ਼ਿੰਮੇਵਾਰੀਆਂ ਚੁੱਕ। ਤਾਂ ਹੀ ਗਿਆ ਹੋਣਾ ਓਵਰ ਟਾਈਮ ਲਾਉਣ।
ਉਹ ਚੱਲ ਯਾਰ, ਜੋ ਵੀ ਹੈਗਾ ਨਾ, ਰੁਪਈਆ 2-4 ਹਜ਼ਾਰ ਦੇ ਦੇਣਾ, ਤੇਰਾ ਗੱਲ ਮੁੱਕ ਜਾਣੀ।
ਗੱਲ ਮੁੱਕ ਜਾਣੀ ਸੀਗੀ। ਤੁਹਾਡਾ ਇਰਾਦਾ ਮੈਂ ਥੱਲੇ ਲੱਗ ਜਾ, ਮੈਂ ਥੱਲੇ ਨਹੀਂ ਜਾ ਕੇ ਰਹਿਣਾ ਬਸ।
ਥੱਲੇ ਲੱਗ ਕੇ ਰਹਿਣਾ ਇੱਥੇ ਤੇ ਘਰ ਚ ਕਪੱਤ ਪਾ ਛੱਡਣਾ ਫਿਰ ਹੁਣ।
ਆਹੋ, ਮੈਨੂੰ ਨਹੀਂ ਪਤਾ ਕਪੱਤ ਪੈਣਾ ਕਿ ਨਹੀਂ ਪੈਣਾ।
ਜੇ ਸਿਆਣੀ ਆ ਤੇ ਸਿਆਣੀ ਬਣ ਕੇ ਰਹਿ, ਤੈਨੂੰ ਮੈਂ ਦੱਸਾਂ ਗੱਲ। ਜੇ ਦੋਵੇਂ ਹੱਥੋਂ ਨਿਕਲ ਗਏ ਨਾ, ਫਿਰ ਕਾਬੂ ਨਹੀਂ ਆਉਣੇ। ਹੁਣ ਇੱਥੇ ਘਰ ਤੁਰੇ ਫਿਰਦੇ ਨਾ, ਕੱਲ ਹੋਰ ਕਿਤੇ ਚਲ ਗਏ, ਫਿਰ ਕੀ ਕਰਾਂਗੇ ਅਸੀਂ? ਇਹੋ ਕੋ ਤੇ ਸਾਡੇ ਕੋਲ ਹੈਗਾ ਵਾ। ਰਹੀ ਨਾ ਮੱਤ ਉਹ ਜਨਾਨੀ ਵਾਲੀ। ਜਾਣਦੇ ਪਰੇ ਗੱਲ ਨੂੰ ਯਾਰ, ਇਹ ਵੀ ਘੰਟੇ ਕਪੱਤ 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 ਬਸ।
ਕੋਈ ਗੱਲ ਨਹੀਂ, ਘਰ ਛੱਡ ਕੇ ਕਿੱਥੇ ਚਲ ਜਾਣਾ ਵਾ? ਇਹਦੇ ਪਿੱਛੇ ਕਿਹੜੇ ਮਹਿਲ ਵਾ ਜਿਹੜੇ ਮਹਿਲਾਂ 'ਚ ਜਾ ਕੇ ਰਹਿਣਾ ਇਹਨੇ? ਇੱਥੇ ਹੀ ਰਹਿਣਾ ਵਾ ਤੇ ਇੱਥੇ ਮੈਨੂੰ ਜੁੱਤੀ ਥੱਲੇ ਰੱਖਣਾ ਵਾ। ਇਹਦਾ ਕੀ ਇਰਾਦਾ ਵਾ ਵੀ ਮੈਂ ਸਨੀ ਨੂੰ ਕਹਿ ਕਹਿ ਕੇ ਸਾਰੇ ਕੰਮ ਕਰਾਉਂਗੀ ਤੇ ਚੁੱਪ ਕਰਕੇ ਕਰੀ ਜਾਊਗੀ? ਮੈਂ ਨਹੀਂ ਕਰਨ ਲੱਗੀ ਕੁਛ ਵੀ, ਇਹ ਵੀ ਵੇਖੀ ਜਾਏ।
ਓਵਰ ਟਾਈਮ ਕਰਨੇ ਕਿਹੜੇ ਸੌਖੇ ਆ, ਥੱਕ ਜਾਈਦਾ 24 ਘੰਟੇ ਕੰਮ ਕਰਕੇ।
ਆ ਗਏ ਤੁਸੀਂ?
ਆਹੋ ਯਾਰ, ਆਹੋ ਪਾਣੀ ਬੜਾ ਭਰ ਲੈਣਾ।
ਅੱਜ ਫੇਰ ਜਾਣਾ ਸੀ?
ਨਹੀਂ, ਹੁਣ ਸਵੇਰੇ ਜਾਊਂਗਾ।
ਠੀਕ ਆ, ਠੀਕ ਆ।
ਆਹੋ, ਤੇ ਫੇਰ 24 ਘੰਟੇ ਲਾਉਣੇ ਆ।
ਮੈਂ ਰੋਟੀ ਲਿਆਵਾਂ?
ਰੋਟੀ ਪਹਿਲਾਂ ਮੈਂ ਨਹਾਉਣਾ ਵਾ।
ਚੱਲ ਤੁਸੀਂ ਨਹਾ ਲਓ ਫਿਰ, ਮੈਂ ਉਹਨਾਂ ਤੱਕ ਰੋਟੀਆਂ ਪਕਾ ਲਿਆਉਂਦੀ।
ਆਹੋ, ਨਹਾ ਕੇ ਤੇ ਫੇਰ ਰੋਟੀ ਖਾਂਦੇ ਆ। ਥੱਕਿਆ ਬੜਾ, ਹੁਣ ਜੀ ਨਹੀਂ ਕਰਨ ਡਿਆ ਜੀ।
ਠੀਕ ਆ, ਠੀਕ।
ਚੱਲ ਤੂੰ ਬਣਾ ਲਾ।
ਹਾਂ, ਮੈਂ ਬਣਾਉਣੀ।
ਚੱਲ ਇੱਕ ਤੇ ਓਵਰ ਟਾਈਮ ਅੱਜ ਲੱਗ ਗਿਆ, ਇੱਕ ਕੱਲ੍ਹ ਲਾਉਂਗਾ। ਕੋਹ ਐਡਵਾਂਸ ਮੰਗ ਲਏ ਆ। ਚੱਲ ਇਹਦੀ ਵਿਚਾਰੀ ਤੇ ਸ਼ੋਪਿੰਗ ਹੋਊਗੀ ਨਾ। ਬਾਕੀ ਚਲੋ ਬਾਅਦ ਦੀ ਬਾਅਦ ਵੇਖਾਂਗੇ।
ਉਹ ਹੁਣ ਤੇ ਤੂੰ ਡਿਊਟੀ ਤੋਂ ਫੇਰ ਤੁਰ ਪਿਆ ਵਾ?
ਉਹ ਬਾਪੂ ਖਾਰ ਆ ਗਿਆ ਕੱਢਣ ਵਾਲਾ।
ਅੱਛਾ
ਚੱਲ ਮੈਂ ਕੱਢ ਆਉਂਦੇ ਆ, ਸਵੇਰੇ ਮੈਂ ਫੇਰ ਨਿਕਲ ਜਾਣਾ ਸੀ।
ਅੱਛਾ ਅੱਛਾ ਅੱਛਾ
ਆਹੋ, ਤੇ ਬੰਦਾ ਆਇਆ ਨੀ, ਉਹਨੂੰ ਕਿਹਾ ਤਾਂ ਹੈਗਾ ਸੀ।
ਅੱਛਾ,
ਆਹੋ, ਚਲੋ ਮੈਂ ਕੋਈ ਨਾ ਆਪ ਕੱਢ ਆਉਣਾ, ਹੋਰ ਕੀ ਆ।
ਚੱਲ ਕੋਈ ਨਹੀਂ, ਮੈਂ ਵੀ ਆਉਣਾ ਫਿਰ। ਹੈਂ,
ਚਲੋ ਠੀਕ ਆ, ਪਾਣੀ ਲੈ ਆਇਓ।
ਚੱਲ ਠੀਕ ਆ, ਠੀਕ ਆ। ਪਤਾ ਨਹੀਂ ਅੱਜ ਕੱਲ੍ਹ ਨਾ ਬੜਾ ਢਿੱਲਾ ਢਿੱਲਾ ਜਿਹਾ ਰਹਿੰਦਾ, ਉਹੋ ਜਿਹੀ ਗੱਲ ਖੁੱਲ ਕੇ ਦੱਸਦਾ ਨਹੀਂਗਾ। ਗੱਲ ਕੋਈ ਨਾ ਕੋਈ ਹੈਗੀ ਆ, ਹੈਂ? ਪਤਾ ਨਹੀਂ ਅੰਦਰੋਂ ਅੰਦਰ ਹੀ ਪੀ ਜਾਣ ਡਿਆ ਅਜੇ। ਚਲੋ ਵੇਖਦੇ ਕੀ ਬਣਦਾ।
ਲੈ ਕੁੜੇ, ਜੀਵਨ ਦੀ ਨਹੁੰ ਤੇ ਉਹ ਬੈਠੀ ਆ। ਹੈ ਐਦਾਂ ਕਰਦੀ ਆ, ਜੀਵਨ ਨਾਲ ਤਾਂ ਰੋਜ਼ ਗੱਲਬਾਤ ਕਰਦੀ ਆ, ਅੱਜ ਇਹਦੇ ਨਾਲ ਕਰਕੇ ਵੇਹਨੀ ਆ। ਨਾਲੇ ਇਹਦੇ ਸੁਭਾਅ ਦਾ ਪਤਾ ਲੱਗੂਗਾ ਵੀ ਕਿੱਥੋਂ ਬੋਲਦੀ ਆ। ਹੈ ਨਾਲੇ ਜੇ ਚੰਗੀ ਵੀ ਹੋਈ ਇਹਨੂੰ ਪਟਾ ਚਾੜਦੀ ਆ ਥੋੜਾ ਜਿਹਾ ਵੀ ਤੇਰੀ ਸੱਸ ਤਾਂ ਆਹ ਗੱਲਾਂ ਕਰਦੀ ਆ। ਨਾਲੇ ਮੈਨੂੰ ਕੀ ਮਿਲਣਾ, ਜੀਵਨ ਮੇਰੇ ਨਾਲ ਕਿੰਨੀ ਕੁ ਚੰਗੀ ਰਹੀ ਆ। ਆਹੋ ਕੋਈ ਗੱਲ ਨਹੀਂ ਆ, ਘਰ 'ਚ ਤੇ ਅੱਗੇ ਪਵਾੜਾ ਪਿਆ ਵਾ ਤੇ ਥੋੜਾ ਜਿਹਾ ਪੰਪ ਮੈਂ ਵੀ ਦੇ ਜਾਂਦੀ ਆ। ਐਦਾਂ ਕਰਦੀ ਆ, ਜੀਵਨ ਤੇ ਨਹੀਂ ਕਿਤੇ ਦਿਖਦੀ, ਤੇ ਐਦਾਂ ਕਰਦੀ ਉਹਦੇ ਲਾਗੇ ਜਾਂਦੀ ਆ ਸਿੱਧੀ। ਜੇ ਆ ਜਾਊਗੀ ਤੇ ਕਹੂੰਗੀ ਵੀ ਉਹਨੇ ਆਵਾਜ਼ ਮਾਰ ਲਈ ਸੀਗੀ ਵੀ ਆਂਟੀ ਆ ਜਾਓ, ਆ ਗਏ ਜੇ। ਤੇ ਕੋਈ ਨਹੀਂ, ਵੇਖੀ ਜਾਊ ਬਾਅਦ ਦੀ ਬਾਅਦ। ਇਹਦੇ ਨਾਲ ਗੱਲ ਕਰਕੇ ਵੇਖਾਂ ਜਾ ਕੇ ਮੈਂ।
ਹੈ ਕੁੜੇ ਦਲਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਕੀ ਹਾਲ ਆ ਪੁੱਤ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵਾ?
ਹਾਂਜੀ ਹਾਂਜੀ।
ਕੀ ਕਰਨ ਡਈ ਆ?
ਮੈਂ ਕੁਛ ਨਹੀਂ ਆ, ਸਰੋਂ ਇਕੱਠੀ ਕਰਨ ਦੀ ਸੀ।
ਲੈ ਦੱਸ, ਨਵੀਂ ਸਵੀਂ ਤੂੰ ਹੈਗੀ ਆ ਤੇ ਸਰੋਂ ਤੂੰ ਕਾਹਲੀ ਇਕੱਠੀ ਕਰਨ ਡਈ ਆ? ਜੀਵਨ ਕਿੱਥੇ ਗਈ ਆ?
ਮੰਮੀ ਅੰਦਰ ਹੋਣੇ ਆ।
ਲੈ ਉਹ ਅੰਦਰ ਕੀ ਕਰੀ ਜਾਂਦੀ ਆ? ਹੈ ਸਿਆਣੀ ਬਿਆਣੀ ਹੈਗੀ ਆ, ਬੰਦਾ ਵਿਹੜੇ 'ਚ ਬਵੇ, ਨਾਲੇ ਆਹ ਕੰਮ ਉਹਦੇ ਕਰਨ ਵਾਲੇ ਆ, ਤੇਰੇ ਥੋੜੇ ਕਰਨ ਵਾਲੇ ਆ।
ਮੈਂ ਕਿਹਾ ਚੱਲ ਮੈਂ ਬਾਹਰ ਆਈ ਤੇ ਮੈਂ ਵੇਖਿਆ ਤੇ ਮੈਂ ਕਿਹਾ ਚੱਲ ਮੈਂ ਹੀ ਇਕੱਠੀ ਕਰ ਦਿੰਦੀ।
ਨਾ ਧੀਏ, ਤੇਰਾ ਨੀ ਇਹ ਕੰਮ, ਤੇਰਾ ਕੰਮ ਆ ਚੌਂਕੇ ਦਾ, ਠੀਕ ਵਾ ਨਾ? ਰਸੋਈ 'ਚ ਰਿਹਾ ਕਰ ਤੂੰ, ਇਹੋ ਜਿਹੇ ਕੰਮ ਆਪਣੀ ਸੱਸ ਤੇ ਛੱਡ ਦੇ। ਹੁਣੇ ਇਹੋ ਜਿਹੇ ਕੰਮਾਂ 'ਚ ਪੈ ਗਈ ਨਾ, ਉਹਨੇ ਤਾਂ ਮਹਾਰਾਣੀ ਬਣ ਕੇ ਬਹਿ ਜਾਣਾ ਵਾ, ਠੀਕ ਵਾ ਨਾ?
ਹਾਂਜੀ ਹਾਂਜੀ।
ਆਹ ਤੂੰ ਰੁੱਲ ਜਾਣਾ ਇਹਨਾਂ ਕੰਮਾਂ 'ਚ ਹੀ। ਏਦਾਂ ਕਰਦੇ ਆ, ਉੱਥੇ ਆ ਬਈਏ, ਆ ਜਾ ਜਾ ਪੁੱਤ, ਬਹਿ ਜਾ।
ਆ ਜਾਓ, ਬਹਿ ਜਾਓ।
ਹੋਰ ਸੁਣਾ?
ਬਸ ਵਧੀਆ ਆਂਟੀ, ਤੁਸੀਂ ਸੁਣਾਓ?
ਬਸ ਵਧੀਆ। ਕਦੋਂ ਦੀ ਗਈ ਹੈ ਪੇਕੇ?
ਮੈਨੂੰ ਹੋ ਹੀ ਗਿਆ ਟਾਈਮ।
ਅੱਛਾ, ਮੈਂ ਤਾਂ ਸੁਣਿਆ ਬਸ ਤੁਸੀਂ ਭੈਣ ਭਰਾ ਹੀ ਜੇ।
ਹਾਂਜੀ ਹਾਂਜੀ।
ਹੈਂ, ਤੇ ਚੱਲ ਏਦਾਂ ਕਰਿਆ ਕਰ, ਛੇਤੀ ਛੇਤੀ ਗੇੜਾ ਮਾਰ ਆਇਆ ਕਰ।
ਹਾਂਜੀ ਹਾਂਜੀ, ਨਹੀਂ ਚੱਲ ਜਾਈਦਾ।
ਹੈਂ, ਕੱਲਾ ਵੀਰ ਆ ਤੇਰਾ ਵਿਚਾਰਾ, ਤੇ ਕਿੱਦਾਂ ਰੋਟੀ ਰਾਟੀ ਦਾ ਸਰਦਾ ਵਾ?
ਉਹ ਆਪੇ ਬਣਾਉਂਦਾ ਆਂਟੀ।
ਹਾਏ ਹਾਏ, ਵਿਚਾਰਾ ਦੱਸ ਹੈ ਮਾਂ ਜਾਇਆ ਵੀ ਦੱਸ ਤੂੰ ਇੱਥੇ ਲੈ ਆ ਉਹਨੂੰ।
ਆ ਜਾਂਦਾ ਇੱਥੇ ਕਦੀ ਕਦੀ।
ਨਹੀਂ ਕਦੀ ਕਦੀ ਨੀ, ਪੱਕਾ ਹੀ ਲੈ ਆ। ਉੱਥੇ ਕੀ ਆ, ਹੈ ਨਿਆਣਾ ਹੈਗਾ ਵਿਚਾਰਾ, ਚੱਲ ਰੋਟੀ ਪਾਣੀ ਦਾ ਪਰ ਇੱਥੇ ਹੋ ਜਾ ਕਰੂਗਾ ਉਹਦਾ, ਤੇ ਪੜਦਾ ਹੀ ਹੋਣਾ ਅਜੇ।
ਹਾਂਜੀ। ਹਾਂਜੀ, ਪੜ੍ਹਦਾ ਹਜੇ।
ਆਹ ਤੇ ਕੋਈ ਨਾ ਇੱਥੇ ਪਾ ਲਾ। ਪਤਾ ਕੀ ਆ, ਗੱਲ ਕਰਨ ਨੂੰ ਜੀਅ ਤੇ ਕਰਦਾ ਨਹੀਂ ਆ, ਐਵੇਂ ਤੇਰੀ ਸੱਸ ਜਿਹੜੀ ਬੜੀਆਂ ਗੱਲਾਂ ਕਰਦੀ ਆ। ਹੈਂ, ਇੱਕ ਪੁੱਤ ਵੇਖ ਹੈ ਪੁੱਤ, ਤੂੰ ਓਦਾਂ ਸੁਣਿਆ ਮੈਂ ਗਰੀਬ ਘਰ ਦੀ ਆ। ਹੈਂ, ਇਹ ਆ ਵੀ ਚੱਲ ਅਮੀਰੀ ਗਰੀਬੀ ਆਪਣੇ ਹੱਥ ਥੋੜੀ ਹੁੰਦੀ ਆ, ਨਾਲੇ ਮਾਂ ਪਿਓ ਤੇਰੇ ਸਿਰ ਤੇ ਨਹੀਂ ਆ, ਜਿਹੜੀ ਵੱਡੀ ਗੱਲ ਵਾ।
ਹਾਂਜੀ ਹਾਂਜੀ।
ਹੈਂ, ਤੇ ਜਿਹੜੀਆਂ ਸੱਸਾਂ ਹੁੰਦੀਆਂ ਵਾ ਨਾ, ਉਹ ਇਦਾਂ ਨਹੀਂ ਟਿਕਣ ਦਿੰਦੀਆਂ, ਠੀਕ ਵਾ? ਮਾਪੇ ਪਿੱਛੇ ਹੋਣ ਨਾ ਤੇ ਫਿਰ ਗੱਲ ਹੋਰ ਹੁੰਦੀ ਆ। ਭਰਾ ਵੀ ਤੇਰਾ ਨਿਆਣਾ ਸਿਆਣਾ ਵਾ, ਹੈਂ, ਥੋੜਾ ਦਿਲ ਵੱਡਾ ਕਰਕੇ ਰੱਖੀ।
ਹਾਂਜੀ।
ਮੈਂ ਸੁਣਿਆ ਤੇਰੇ ਉੱਥੇ ਸ਼ਰੀਕੇ 'ਚ ਕਿਸੇ ਦਾ ਵਿਆਹ ਵਾ।
ਹਾਂਜੀ, ਤਾਏ ਦੇ ਮੁੰਡੇ ਦਾ ਵਿਆਹ ਹੈ।
ਅੱਛਾ, ਮੁੰਡੇ ਦਾ ਵਿਆਹ ਵਾ, ਕਿੰਨੇ ਕੁ ਦਿਨਾਂ ਨੂੰ ਆ?
ਥੋੜੇ ਦਿਨਾਂ ਨੂੰ ਹੀ ਆ।
ਅੱਛਾ, ਤੇ ਫਿਰ ਜਾਣਾ ਵਾ?
ਹਾਂਜੀ ਹਾਂਜੀ, ਜਾਣਾ ਹੈ।
ਨਾ ਜ਼ਰੂਰ ਜਾਈ, ਮਿਲੀਏ ਗਿਲੀਏ ਨਾ ਤੇ ਪਤਾ ਲੱਗਦਾ ਭੈਣ ਭਰਾਵਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਾਲੇ ਵੇਖ ਕਿੱਡਾ ਸੋਹਣਾ ਘਰ ਬਾਰ ਆ ਤੇਰਾ, ਹੈ ਚੰਗੇ ਘਰ ਚ ਵਿਆਹੀ ਆ, ਤੇਰੀ ਕਿਸਮਤ ਚੰਗੀ ਸੀਗੀ ਤੇ ਤੂੰ ਚੰਗੇ ਘਰ ਚ ਆ ਗਈ, ਮੁੰਡਾ ਚੰਗਾ ਮਿਲ ਗਿਆ ਤੈਨੂੰ। ਹੈ ਦੂਜੀ ਗੱਲ ਇਹ ਵੀ ਜਾਏ ਆਏਂਗੀ, ਮਿਲੇ ਵਰਤੇਂਗੀ, ਫਿਰ ਹੀ ਲੋਕਾਂ ਨੂੰ ਪਤਾ ਲੱਗੂਗਾ। ਤੇ ਐਵੇਂ ਆਪਣੀ ਸੱਸ ਦੇ ਪਿੱਛੇ ਲੱਗ ਕੇ ਛੱਡ ਨਾ ਦੇਈਂ ਆਪਣਾ ਪਿੱਛਾ।
ਹਾਂਜੀ ਹਾਂਜੀ। ਨਹੀਂ ਨਹੀਂ।
ਆਹੋ, ਤੇ ਜਾਈ ਮੇਰੀ ਧੀ। ਤੇ ਲੀੜਾ ਕੱਪੜਾ ਬਣਾਇਆ ਵਾ?
ਹਾਂਜੀ, ਨਹੀਂ ਜਾਣਾ ਹੈ। ਨਹੀਂ ਨਹੀਂ, ਬਣਾਉਣੇ ਹਜੇ।
ਅੱਛਾ, ਜੇ ਬਣਾਏ ਨਹੀਂ ਆ?
ਹਾਂਜੀ ਹਾਂਜੀ।
ਲੈ ਦੱਸ, ਸੀਂਦਿਆਂ ਵੀ ਕਿੰਨਾ ਟਾਈਮ ਨਿਕਲ ਜਾਂਦਾ ਵਾ।
ਹਾਂ, ਨਹੀਂ ਜਾਣਗੇ ਮੰਮੀ ਕਿਸੇ ਦਿਨ ਨਾਲ।
ਆ ਮੰਮੀ ਨੇ ਕੀ ਕਰਨਾ ਜਾ ਕੇ ਦੱਸ, ਮੰਮੀ ਦਾ ਕੰਮ ਆ, ਦੋਵੇਂ ਜੀ ਜਾਓ ਤੇ ਕੱਪੜਾ ਲੀੜਾ ਬਣਾ ਕੇ ਲੈ ਆ।
ਕਿਉਂਕਿ ਸ਼ਰਨ ਦਾ ਟਾਈਮ ਨਹੀਂ ਨਾ ਹੈਗਾ ਤੇ ਫਿਰ ਉਹ ਕਹਿੰਦੇ ਮੰਮੀ ਚੱਲ ਜਾਣਗੇ ਨਾਲ।
ਲੈ ਦੱਸ, ਟਾਈਮ ਕੱਢਣਾ ਪੈਂਦਾ ਵਾ ਸ਼ਦੈਣੇ, ਉਹਨੂੰ ਕਹਿ ਟਾਈਮ ਕੱਢ, 2-3 ਘੰਟਿਆਂ ਦਾ ਕੰਮ ਹੁੰਦਾ ਸਾਰਾ, ਉੱਥੇ ਕਿਹੜੀ ਸਾਰੀ ਦਿਹਾੜੀ ਲੰਘਣੀ ਆ। ਟਾਈਮ ਨਾਲ ਨਿਕਲ ਜਿਓ ਤੇ ਆ ਜੇ ਤਾਂ ਆਪੇ ਆਪਣੇ ਕੰਮ ਆ ਕੇ ਕਰਦਾ ਰਹੂਗਾ।
ਠੀਕ ਹੈ, ਠੀਕ।
ਹੈਂ, ਤੇ ਉੱਥੇ ਹੀ ਲੀੜਾ ਕੱਪੜਾ ਦੇਣਾ ਹੀ ਹੋਣਾ ਵਾ ਤੂੰ।
ਹਾਂਜੀ ਹਾਂਜੀ, ਖੜਨਾ ਹੈ।
ਆਹ ਤੇ ਉਹ ਵੀ ਬਣਾ ਲਿਆਈ।
ਨਹੀਂ, ਜਾਣਾ ਬਣਾਉਣ।
ਨਾ ਸੋਹਣਾ ਲੀੜਾ ਕੱਪੜਾ ਬਣਾ ਕੇ ਲਿਆਈ।
ਹਾਂਜੀ ਹਾਂਜੀ।
ਚੰਗਾ।
ਹਾਂਜੀ।
ਆਹੋ, ਐ ਹੋਏ ਵੀ ਹਾਂ ਸਹੁਰਿਆਂ ਤੋਂ ਆਈ ਆ ਕੁੜੀ।
ਹਾਂਜੀ ਹਾਂਜੀ।
ਠੀਕ ਵਾ। ਆਹ ਮੇਰੀ ਧੀ ਬੜੀ ਸਿਆਣੀ ਆ, ਤੇ ਕੰਮ ਧੰਦਾ ਜਿਹੜਾ ਇਹੋ ਜਿਹੇ ਕਰਦੀ ਹੁੰਦੀ ਨਾ ਮਿੱਟੀ ਘੱਟੇ ਵਾਲੇ, ਇਹ ਨਾ ਕਰਿਆ ਕਰ। ਆਹ ਅਜੇ ਨਵੀਂ ਸਵੀਂ ਹੈਗੀ ਆ, ਉਹ ਅੰਦਰਲੇ ਕਰ ਲਿਆ ਕਰ ਥੋੜੇ ਬਹੁਤੇ।
ਠੀਕ ਹੈ, ਠੀਕ। ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ।
ਆ ਨਹੀਂ ਪੁੱਤ, ਚਾਹ ਨਹੀਂ ਪੀਣੀ, ਐਵੇਂ ਤੇਰੀ ਸੱਸ ਨੇ ਵੇਖ ਲਿਆ ਤਾਂ ਉਹਨੇ ਕਹਿਣਾ ਮੇਰੀ ਨੂੰਹ ਲਾਗੇ ਬੈਠੀ ਆ। ਹੈਂ, ਚੱਲਦੀ ਆ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾਓ ਅੰਦਰ ਤੁਸੀਂ।
ਨਹੀਂ ਨਹੀਂ, ਮੈਂ ਫੇਰ ਆਉਂਗੀ, ਤੇ ਚੱਲਦੀ ਆ ਹੁਣ ਮੈਂ। ਹੈਂ, ਆਪਣਾ ਖਿਆਲ ਰੱਖਿਆ ਕਰ।
ਆ ਜਾਇਆ ਕਰੋ ਏਦਾਂ ਹੀ ਤੁਸੀਂ।
ਕੋਈ ਨਹੀਂ, ਮੈਂ ਆਉਂਦੀ ਜਾਂਦੀ ਰਹਿੰਦੀ ਆ ਕਿ ਆ ਤੂੰ ਨੀ ਕਦੇ ਲੱਭੀ ਮੈਨੂੰ, ਸੱਸ ਤੇਰੀ ਲਾਗੋਂ ਹੋ ਕੇ ਫਿਰ ਮੈਂ ਚੱਲ ਜਾਂਦੀ ਆ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ। ਅੱਛਾ ਹਾਂਜੀ ਹਾਂਜੀ, ਠੀਕ ਆ, ਠੀਕ।
ਆ ਤੇ ਖਿਆਲ ਰੱਖਿਆ ਕਰ ਆਪਣਾ, ਚੰਗਾ? ਐ ਵੱਡਾ ਦਿਲ ਕਰਕੇ ਰਹੀਂ ਇੱਥੇ। ਆਹੋ, ਜਿਹੜੀਆਂ ਸੱਸਾਂ ਹੁੰਦੀਆਂ ਵਾ ਨਾ, ਇਹਨਾਂ ਨੂੰ ਥੋੜਾ ਜਿਹਾ ਰੋਹਬ ਨਾ ਰੱਖੀਏ ਨਾ, ਫਿਰ ਰਹਿੰਦੀਆਂ ਟਿੱਕੇ, ਐਵੇਂ ਨਹੀਂ ਟਿਕਣ ਦਿੰਦੀਆਂ ਕਿਸੇ ਨੂੰ। ਆਹੋ, ਤੇ ਮੇਰੀ ਗੱਲ ਪੱਲੇ ਬੰਨ ਲਈ।
ਠੀਕ, ਚੰਗਾ।
ਚੰਗਾ ਫਿਰ ਹੈ, ਕਰੋ ਵਿਆਹ ਦੀ ਤਿਆਰੀ। ਆਹ ਜਾਓ ਗੱਜ ਵੱਜ ਕੇ।
ਹਾਂਜੀ, ਚਲੋ ਠੀਕ ਆ।
ਚੰਗਾ ਫਿਰ ਹੈ।
ਚੰਗਾ।
ਲੈ ਆਹ ਤਾਂ ਕੰਮ ਚੰਗਾ ਬਣਾਈ ਅੱਜ ਹੈ। ਜੀਵਨ ਨੂੰ ਨਹੀਂ ਪਤਾ ਲੱਗਾ ਤੇ ਨਹੁੰ ਵੀ ਇਹਦੀ ਮੇਰੇ ਹੱਥੇ ਚੜ ਗਈ ਆ ਹੈ। ਵਿਆਹ ਦੀ ਤਾਂ ਤਿਆਰੀ ਕਰਕੇ ਬੈਠੀ ਆ ਪੂਰੀ। ਚੱਲ ਦੂਜਾ ਮੈਂ ਵੀ ਪੰਪ ਦੇਤਾ ਵਾ ਤੇ ਲੀੜਾ ਕੱਪੜਾ ਸੋਹਣਾ ਬਣਾਈ, ਨਾਲੇ ਪਿੱਛੇ ਹੀ ਬਣਾ ਕੇ ਖੜੀ ਹੈ। ਐਵੇਂ ਸੱਸ ਦੇ ਦਾਬੂ ਥੱਲੇ ਨਾ ਰਹੀ ਤੇ ਆਪਣੇ ਘਰ ਵਾਲੇ ਨੂੰ ਖੜੀ ਨਾਲ। ਅਹੇ ਆਂਦੀ ਮੈਂ ਸੱਸ ਨਾਲ ਜਾਣਾ ਵਾ, ਦੱਸ ਸੱਸ ਦਾ ਕੀ ਕੰਮ ਆ? ਜੀਵਨ ਨੇ ਪਤਾ ਤੈਨੂੰ ਹੁਣ ਲੱਗੂਗਾ, ਜਿਹੜੀ ਤੂੰ ਬੜੀਆਂ ਉੱਚੀਆਂ ਉੱਚੀਆਂ ਛਾਲਾਂ ਮਾਰਦੀ ਸੀ ਨਾ, ਹੁਣ ਆਇਆ ਊਠ ਪਹਾੜ ਥੱਲੇ। ਚੱਲ ਹਾਂ, ਹੁਣ ਤੈਨੂੰ ਇਹ ਦੱਸੂ ਵੀ ਕੀ ਚੀਜ਼ ਵਾ। ਤੂੰ ਵੀ ਗਰੀਬ ਘਰ ਗਰੀਬ ਘਰ ਕਰਦੀ ਆ ਨਾ, ਤੈਨੂੰ ਹੁਣ ਪਤਾ ਲੱਗੂ ਗਰੀਬ ਘਰ ਦੇ ਕਿਹੋ ਜਿਹੀਆਂ ਹੁੰਦੀਆਂ ਵਾ।
ਚੱਲ ਦਾਲ ਤੇ ਗਈ ਬਣ।
ਆ ਮੇਰੀ ਗੱਲ ਸੁਣ, ਆ ਕੁੱਕਰ ਵਿੱਚ ਕੀ ਧਰਿਆਈ ਹੁਣ?
ਹਾਂਜੀ ਮੰਮੀ। ਦਾਲ ਬਣਾਈ ਮੈਂ।
ਅੱਜ ਫੇਰ ਦਾਲ ਬਣਾ ਲਈ ਆ?
ਹਾਂਜੀ।
ਰੋਜ਼ ਹੀ ਕੁੱਕਰ ਦਾਲ ਦਾ ਧਰ ਕੇ ਬਹਿ ਜਾਂਦੀ ਆ, ਹੋਰ ਕੁਛ ਬਣਾਉਣ ਦੀ ਅਕਲ ਨਹੀਂ ਹੈਗੀ ਤੈਨੂੰ?
ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਉਹ ਬਣਾ ਦਿੰਦੀ।
ਨਹੀਂ, ਇੰਨੀਆਂ ਇੰਨੀਆਂ ਮਹਿੰਗੀਆਂ ਸਬਜ਼ੀਆਂ ਲਿਆ ਕੇ ਰੱਖੀਆਂ ਵਾ ਫਰਿੱਜ ਵਿੱਚ, ਉਹ ਸਾੜਨੀਆਂ ਵਾ? ਨਾਲੇ ਤੈਨੂੰ ਕੀ ਪਤਾ ਵੀ ਸਬਜ਼ੀਆਂ ਕਿੱਦਾਂ ਬਣਾਈ ਦੀਆਂ ਵਾ? ਮਹਿੰਗੀਆਂ ਸਬਜ਼ੀਆਂ ਖਾਧੀਆਂ ਹੁਣ ਕਿਤੇ ਤੇ ਪਤਾ ਹੋਵੇ ਨਾ ਵੀ ਕਿੱਦਾਂ ਤੜਕੇ ਲਾਉਣੇ ਆ। ਆ ਦਾਲ ਦਾ ਕੁੱਕਰ ਧਰ ਲੈਂਦੀ ਹੋਣੀ ਆ ਤੇ ਚਾਰ ਚਾਰ ਦਿਨ ਖਾਂਦੇ ਰਹਿੰਦੇ ਹੋਣੇ ਭੈਣ ਭਰਾ। ਇਦਾਂ ਹੀ ਕਰਦੀ ਰਹੀ ਆ ਨਾ, ਮੈਂ ਕੋਈ ਝੂਠ ਨਹੀਂ ਬੋਲਿਆ। ਤੂੰ ਨਾ ਕੰਨ ਖੋਲ ਕੇ ਸੁਣ ਲਾ, ਆ ਮੈਂ ਦਾਲ ਦੂਲ ਨਹੀਂ ਖਾਣੀ, ਮੇਰਾ ਨਹੀਂ ਜੀ ਕਰਦਾ ਦਾਲ ਖਾਣ ਨੂੰ। ਅਜੇ ਕੱਲ ਮੈਂ ਡੂੰਘਾ ਡੰਗਰਾਂ ਦਾ ਹੀ ਡੋਲਿਆ ਵਾ। ਏਦਾਂ ਕਰ, ਮੇਰੇ ਵਾਸਤੇ ਭਿੰਡੀਆਂ ਦੀ ਸਬਜ਼ੀ ਬਣਾ।
ਚਲੋ ਮੈਂ ਬਣਾ ਦਿੰਦੀ।
ਠੀਕ ਵਾ ਨਾ?
ਠੀਕ ਆ।
ਆਹੋ, ਤੇ ਗਾਂਹ ਤੋਂ ਕੋਈ ਚੀਜ਼ ਬਣਾਉਣੀ ਆ ਮੈਨੂੰ ਪੁੱਛ ਕੇ ਬਣਾਵੀਂ, ਆਪਣੇ ਆਪ ਮੁਖਤਾਰ ਨਾ ਬਣਿਆ ਕਰ ਬਹੁਤੀ।
ਠੀਕ। ਠੀਕ ਆ, ਠੀਕ।
ਤੇਰਾ ਇਰਾਦਾ ਵੀ ਗਾਂਹ ਗਾਂਹ ਹੋ ਕੇ ਆਪਣੇ ਆਪ ਕੰਮ ਕਰਕੇ ਤੇ ਮੈਂ ਇੱਥੇ ਬਣ ਜੂੰਗੀ ਪ੍ਰਧਾਨ ਮੰਤਰੀ, ਉਹ ਨੀ ਤੈਨੂੰ ਬਣਨ ਦੇਣਾ ਮੈਂ।
ਨਹੀਂ, ਮੈਂ ਅੱਗੇ ਤੋਂ ਤੁਹਾਨੂੰ ਪੁੱਛ ਕੇ ਬਣਾ ਲਿਆ ਕਰੂੰਗੀ।
ਆਹੋ, ਪੁੱਛਦੀ ਰਹੇਂਗੀ ਨਾ ਮੈਨੂੰ ਤੇ ਚੰਗੀ ਰਹਿ ਜਾਏਂਗੀ, ਨਾ ਪੁੱਛੇਂਗੀ ਤੇ ਨੁਕਸਾਨ ਤੇਰਾ ਹੀ।
ਠੀਕ।
ਠੀਕ ਵਾ ਨਾ? ਤੇ ਨਾਲੇ ਮੇਰੀ ਗੱਲ ਸੁਣ ਲੈ, ਭਿੰਡੀਆਂ ਤੇਰੀ ਬਣਾਈਆਂ ਵੀ ਹੈਗੀਆਂ ਈ ਓ।
ਹਾਂਜੀ ਹਾਂਜੀ, ਬਣਾਈਆਂ।
ਪਾਣੀ ਪੂਣੀ ਨਾ ਪਾ ਦੀ ਵਿੱਚ, 80 ਰੁਪਏ ਕਿਲੋ ਆ।
ਠੀਕ ਠੀਕ।
ਆਹੋ, ਮੈਨੂੰ ਪਸੰਦ ਬੜੀਆਂ ਤਾਂ ਕਰਕੇ ਲਿਆਉਣੀ ਆ ਮੈਂ।
ਕੋਈ ਨਹੀਂ, ਮੈਂ ਬਣਾ ਦਿੰਦੀ ਹੁਣੇ।
ਆਹੋ, ਤੇ ਇੱਕ ਗੱਲ ਮੇਰੀ ਹੋਰ ਸੁਣ ਲੈ ਧਿਆਨ ਨਾਲ, ਸਨੀ ਨਾਲ ਗੱਲ ਕਰਨ ਤੋਂ ਪਹਿਲਾਂ ਨਾ ਮੇਰੇ ਨਾਲ ਗੱਲ ਕਰਿਆ ਕਰ। ਇੱਥੇ ਉਹੀ ਹੋਣਾ ਵਾ ਜੋ ਮੈਂ ਚਾਹੂੰਗੀ ਆ ਕਿ ਸਨੀ, ਠੀਕ ਵਾ ਨਾ? ਹਰ ਗੱਲ ਪਹਿਲਾਂ ਮੈਨੂੰ ਪੁੱਛਿਆ ਕਰ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ।
ਠੀਕ ਵਾ? ਐਦਾਂ ਮੂੰਹ ਦੀ ਮਿੱਠੀ ਬਣ ਜਾਂਦੀ ਆ ਤੇ ਮਗਰੋਂ ਮਗਰੋਂ ਛੁਰੀਆਂ ਚਲਾਉਂਦੀ ਆ। ਇਹ ਕੰਮ ਨਹੀਂ ਹੋਣ ਦੇਣੇ ਮੈਂ। ਆ ਜਿਹੜਾ ਘਰ ਬਣਾਇਆ ਨਾ ਮੈਂ, ਬੜਾ ਔਖਾ ਬਣਾਇਆ ਵਾ। ਤੈਨੂੰ ਕੀ ਪਤਾ ਵਾ? ਤੇਰਾ ਇਰਾਦਾ ਵਾ ਵੀ ਕੋਈ ਗੱਲ ਹੀ ਨਹੀਂ ਕਿ ਜੋ ਮਰਜ਼ੀ ਕਰੋ ਇੱਥੇ, ਇੱਥੇ ਸਭ ਕੁਝ ਮੇਰੀ ਮਰਜ਼ੀ ਨਾਲ ਹੋਣਾ ਵਾ। ਤੇ ਮੈਡਮ ਜੀ, ਜਿੰਨੀ ਛੇਤੀ ਇਹ ਗੱਲ ਨੂੰ ਸਮਝ ਜਾਓਗੇ ਨਾ, ਓਨੇ ਹੀ ਚੰਗੇ ਰਹੋਗੇ।
ਕੋਈ ਨਹੀਂ ਮੰਮੀ ਜੀ, ਮੈਂ ਤੁਹਾਨੂੰ ਪੁੱਛ ਲਿਆ ਕਰੂੰਗੀ ਅੱਗੇ।
ਹਾਂ, ਲਾ ਲਾ ਫਿਰ ਤੜਕਾ ਹੁਣ, ਤੇ ਕੱਪ ਚਾਹ ਦਾ ਬਣਾ ਕੇ ਦੇ ਜੀ ਮੈਨੂੰ ਬਾਹਰ।
ਠੀਕ। ਠੀਕ ਆ, ਬਣ ਚੱਲੀ ਬਸ। ਹਾਏ, ਮੈਂ ਕੀ ਕਰਾਂ? ਜੇ ਮੈਂ ਪੁੱਛਦੀ ਆ ਤੇ ਕੁਛ ਦੱਸਦੇ ਨਹੀਂ ਆ, ਜੇ ਮੈਂ ਨਾ ਪੁੱਛਾਂ ਤੇ ਫਿਰ ਮੈਨੂੰ ਪੈ ਜਾਂਦੇ ਆ। ਮੇਰਾ ਕਸੂਰ ਕੀ ਆ? ਮੈਨੂੰ ਪਤਾ ਤੇ ਲੱਗੇ ਮੈਂ ਕੀ ਮਾੜੇ ਕਰਮ ਕੀਤੇ ਆ ਗੁਰਸ਼ਰਨ ਨਾਲ ਵਿਆਹ ਕਰਾ ਕੇ।
ਐਦਾਂ ਹੀ ਰੁੱਖ ਕਰਕੇ ਰੱਖੂੰਗੀ ਤੈਨੂੰ ਹੁਣ ਮੈਂ। ਤੇਰਾ ਕੀ ਇਰਾਦਾ ਵਾ ਵੀ ਇਹ ਘਰ ਚਾਣ ਕੇ ਮੈਂ ਆਪਣੇ ਹੁਕਮ ਝਾੜੂੰਗੀ? ਤੇਰਾ ਤੇ ਕੋਈ ਹੁਕਮ ਨਾ ਝਾੜਨ ਦਊਂਗੀ ਮੈਂ। ਏਦਾਂ ਥੱਲੇ ਲਾ ਕੇ ਰੱਖੂੰਗੀ ਤੈਨੂੰ, ਥੱਲੇ ਲਾ ਕੇ। ਤੂੰ ਵੀ ਕੀ ਯਾਦ ਕਰੇਂਗੀ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਦਾ ਕੀ ਨਤੀਜਾ ਨਿਕਲਣਾ ਵਾ। ਬਣਾ ਹਾਂ ਭਿੰਡੀਆਂ, ਫਿਰ ਤੇ ਮੈਂ ਭਿੰਡੀਆਂ 'ਚ ਕੱਢੂ ਨੁਕਸ, ਫਿਰ ਤੈਨੂੰ ਲੱਗੂਗਾ ਪਤਾ। ਮਰ ਮਰ ਕੇ ਜੀਵੇਂਗੀ ਤੇ ਚੇਤਾ ਆਊਗਾ ਤੈਨੂੰ ਫਿਰ ਵੀ ਕਿਉਂ ਵਿਆਹ ਕਰਾਇਆ ਮੈਂ ਸੰਨੀ ਨਾਲ। ਏਦਾਂ ਹੀ ਪਹਿਰਾ ਦੇਣਾ ਹੁਣ ਮੇਰੇ ਉੱਤੇ।
ਉਹ ਕਿਤੇ ਪਹਿਰਾ ਲਾਇਆ ਵਾ?
ਲਾਉਣਾ ਪੈਂਦਾ ਪਹਿਰਾ, ਨਾ ਨਾ ਲਾਓ ਤਾਂ ਆਪਣੀਆਂ ਮਰਜ਼ੀਆਂ ਹੋਣ ਡੈ ਪੈਂਦੀਆਂ ਵਾ।
ਹੈਂ? ਮੈਂ ਕਿਹਾ ਮੁੰਡੇ ਨੇ ਵਿਆਹ ਕਾਹਦਾ ਕਰਾ ਲਿਆ ਵਾ, ਤੇਰਾ ਦਿਮਾਗ ਖਰਾਬ ਹੋਣਾ ਲੱਗਦਾ।
ਮੇਰਾ ਦਿਮਾਗ ਨੀ ਗਾ ਖਰਾਬ ਹੋਣਾ, ਠੀਕ ਆ ਨਾ? ਥੋੜਾ ਬਹੁਤਾ ਸਟੈਂਡ ਰੱਖਣਾ ਪੈਂਦਾ ਵਾ। ਜਦੋਂ ਨੀ ਉਹਦਾ ਕੁੱਕਰ ਭਰ ਕੇ ਦਾਲ ਦਾ ਚਾੜ ਦਿੰਦੀ ਆ। ਹੈ ਮੈਂ ਚੁੱਕ ਕੇ ਕੱਲ ਵੀ ਡੰਗਰਾਂ ਨੂੰ ਦਾਲ ਪਾਈ। ਅਸੀਂ ਡੰਗਰ ਵਾ, ਰੋਜ਼ ਦਾਲ ਖਾਈ ਜਾਈਏ, ਰੋਜ਼ ਦਾਲ ਖਾਈ ਜਾਈਏ। ਸਬਜ਼ੀਆਂ ਇੰਨੀਆਂ ਫਰਿੱਜ ਵਿੱਚ ਰੱਖੀਆਂ ਵਾ, ਉਹ ਉੱਲੀ ਲੱਗਣ ਡਈ ਆ। ਇਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਸਬਜ਼ੀਆਂ ਬਣਾਵਾਂ।
ਤੇ ਮੇਰੀ ਗੱਲ ਸੁਣ, ਦਿਹਾੜੀ ਡੰਗ ਉਹਦੇ ਨਾਲ ਰਹਿ ਕੇ ਉਹਨੂੰ ਜ਼ਿਆਦਾ ਦੱਸ ਦੇ ਨਾ ਵੀ ਕਿੰਨੀ ਕੁ ਧਰੀ ਦੀ, ਕਿੰਨੀ ਕੁ ਨਹੀਂ।
ਜਾਂਚ ਦੱਸ ਦੇ ਇਹਨੂੰ, ਮੈਂ ਤਾਂ ਕਦੀ ਵੀ ਨਾ ਦੱਸਾਂ। ਮੇਰਾ ਤੇ ਇਹਦੇ ਲਾਗੇ ਖਲੋਣ ਜੀ ਨਹੀਂ ਕਰਦਾ, ਤੁਸੀਂ ਤੇ ਜਾਂਚ ਦੱਸ ਇਹਨੂੰ।
ਉਹ ਮੇਰੀ ਗੱਲ ਸੁਣ ਲਾ, ਮਹਾ ਮਹਾ ਘਰ ਵਸਿਆ ਵਾ, ਹੁਣ ਜੋ ਉਹਨਾਂ ਨੇ ਕਰ ਲਿਆ ਵਾ ਠੀਕ ਆ, ਤੇ ਹੁਣ ਨਾ ਤੂੰ ਬੰਦਾ ਬਣ ਜਾ।
ਮੈਂ ਬੰਦਾ ਹੀ ਆ, ਤੁਸੀਂ ਮੇਰਾ ਫਿਕਰ ਨਾ ਕਰੋ, ਠੀਕ ਆ ਨਾ? ਪਰ ਘਰ ਵਿੱਚ ਨਾ ਮੈਂ ਮਨ ਮਰਜ਼ੀਆਂ ਨਹੀਂ ਚੱਲਣ ਦੇਣੀਆਂ, ਮੈਂ ਤੇ ਆਪਣੀ ਚਲਾਉਂਗੀ।